ਹੋ ਗਈ, ਮੈਂ ਬਾਰੀ ਐਵੇਂ ਖੋਲੀ ਕਿਰਲੀਆਂ ਲਿਆਉਣ ਵਾਸਤੇ।
ਨਿਕਲੀ ਆ, ਇੱਥੇ ਬੰਦ ਕਰ ਦੇ ਉਹ ਵਿੰਡੋ।
ਹਾਏ ਹਾਏ। ਓ ਮਾਈ ਗॉड। ਟੁੱਟ ਗਿਆ।
ਹਾਂ ਇਹ।
ਵਾਹ।
ਨਾਲੇ ਲੋਕ ਲੈ ਆਈਏ।
ਲੋਕ ਰਹਿਣ ਦੇ, ਹੈਗਾ ਉੱਪਰ ਉਹ ਲਾਣਾ ਪਰ ਦੇਖੋ।
Thank you.
ਮੈਨੂੰ ਗਰਮ ਹੋ ਗਿਆ।
ਗਰਮ ਤਾਂ ਹੋਊਗਾ ਹੀ। ਕੋਈ ਨਾ, ਝਾੜੂ ਨੂੰ ਹੁਣ ਸਵੇਰੇ ਵਾਜੂ ਝਾੜੂ ਦੇ।
ਇਹ ਗਰਮ ਆ।
ਗਰਮ ਵਾਵਾ ਗਰਮ ਹੈ।
ਇਹਨੂੰ ਹਨਾ।
ਇਹਨੂੰ ਨਹੀਂ ਹੱਥ ਲਾਉਣਾ।
ਹਲਕੀ ਜਿਹੀ ਮਾਰ ਦੇ, ਕਿੱਥੇ ਗਿਆ ਥੋੜਾ।
ਗਾਇਸ, ਵਾਵਾ ਗਰਮ ਹੈ। ਚਲੋ ਫਾਈਨਲੀ ਕਲਰ। ਲਓ ਜੀ, ਗਰਮ ਹੀ। ਇਧਰੋਂ ਫੜ, ਨਹੀਂ ਫੜਨਾ।
ਕਿੱਧਰ ਤੱਕ ਕਾਲ ਕਰਿਆ ਹੋਇਆ ਹਨਾ, ਸਹੀ ਹੋ ਗਿਆ।
ਲੋ ਗਾਇਸ, ਫਾਈਨਲੀ। ਵੀਰੇ ਨੂੰ ਤਾਂ ਲੱਗਾ ਸੀ ਅੱਜ ਬਾਹਰ ਹੀ ਸੋਣਾ ਪੈਣਾ, ਹਨਾ?
ਹਾਂ।
ਐਵੇਂ ਹੀ ਲੱਗਾ ਸੀ।
ਹੋਰ ਮੈਂ ਤਾਂ ਕਹਿਣ ਲੱਗਾ ਸੀ, ਮੈਂ ਕਿਹਾ ਬਾਹਰ ਹੀ ਸੋ।
ਉਹਨਾਂ ਨੇ ਪੱਗ ਬੰਨੀ ਸੀ ਪਹਿਲਾਂ, ਜੋਸ਼ ਚ ਆ ਕੇ ਪੱਗ ਪੁੱਗ ਲਾ ਲਈ ਹਨਾ।
ਬਸ ਸਹੀ ਹੈ।
ਪਰ
ਹਾਂ, ਗਰਮ ਹੋ ਗਿਆ ਮਾਹੌਲ। ਉਤਰੀ ਜਾਂਦਾ।
ਵੀਰੇ ਸਾਡੇ ਵੱਲ ਕਰੀ ਜਾਂਦੇ, ਫਿਰ ਸਵੇਰੇ ਮੈਨੂੰ ਲੈਣ।
ਲੜਾਈ ਹੁਣ ਸਾਡੀ ਲੜਾਈ ਕਹਿੰਦਾ ਸਾਡੇ ਨੂੰ ਕਰਤਾ।
ਭਰਾ, ਐਨੂੰ ਕਰ, ਐਨੂੰ
ਲੈਂਟ ਕੀ ਇੱਟ
ਐਨੂੰ ਕਰ, ਐਨੂੰ।
ਟੁੱਟ
ਕੋਈ ਨਾ, ਇੱਟ ਤਾਂ ਇੱਟ ਹੋਵੇ ਟੁੱਟ ਟੁੱਟ।
ਸ਼ਾਬਾਸ਼ ਸ਼ਾਬਾਸ਼। ਮੰਮੀ ਦੀ ਹੈਲਪ ਕਰਾਈ ਕਦੇ ਘਰੇ?
ਓ ਯਾਰ, ਆਪਾਂ ਬੰਦਾ ਕਿਉਂ ਸੱਦਿਆ? ਉਹ ਦੀਦੀ ਤਾਂ ਹੁਣ ਨਿਕਲੇ ਦੂਜੇ।
ਹਾਂ, ਤੇ ਉਹਨੇ ਮੁੱਕੇ ਤੋੜਦਾ ਸੀ।
ਆਹੋ, ਦੀਦੀ ਨੇ ਫੂਕ ਮਾਰ ਕੇ ਤੋੜ ਦੇਣਾ ਸੀ।
ਦੀਦੀ ਪਾਵਰਫੁਲ ਬੜਾ, ਮੁੱਕੇ ਤੋੜਦਾ, ਫੂਕ ਲਾਉਣਾ ਲੱਗਦਾ।
ਮੈਂ ਤੈਨੂੰ ਪਤਾ ਮੈਂ ਪੱਗ ਬੰਨੀ ਸੀ, ਜ਼ੋਰ ਚ ਆ ਕੇ ਨਾ ਪੱਗ ਤਾਰਨੀ ਪਈ ਮੈਨੂੰ।
ਨਹੀਂ, ਇਹਨੇ ਵੇਖਣਾ ਹੀ ਸੀ, ਇਹਨੇ ਬੜੇ
ਇੱਦਾਂ ਤਾਂ ਪੱਗ ਵੀ ਨਹੀਂ, ਇੱਕ ਇੱਟ ਤੱਕ ਮਾਰੀ ਮੈਂ ਉੱਤੇ ਹੈ।
ਪੁਆਇੰਟ ਹੈ।
ਸੱਚੀ ਇੱਕ ਵਾਰੀ ਇੱਟ ਤੱਕ ਨਹੀਂ ਮਾਰੀ ਮੈਂ, ਹਲੇ ਮਾਰੀ, ਮੇਰੇ ਹੱਥ ਦੁਖਣਾ ਪਿਆ ਨਾ ਰਟਨ ਪੈ ਗਏ ਮੇਰੇ।
ਹਾਂ ਹਾਂ, ਭਾਬੀ ਜੀ ਨੇ ਪੂਰਾ ਟਰਾਈ ਕੀਤਾ।
ਓਏ ਹੋਏ, ਹੱਥ ਭੰਨਣਾ ਹੁਣ ਆਪਣਾ ਇਹਨੇ।
ਅੱਛਾ, ਉਹ ਜੀਨੇ ਦੀਦੀ ਦਾ ਬਰਥਡੇ ਕਦੋਂ ਆ?
ਪਤਾ ਨਹੀਂ ਹੈ। ਪਹਿਲਾਂ ਮੇਰਾ ਆ।
ਤੁਹਾਡੇ ਕਦੋਂ ਆਉਣਾ?
ਪਹਿਲਾਂ ਮੇਰਾ ਆਉਣਾ, ਫਿਰ ਇਹਦਾ ਆਉਣਾ।
ਤੁਹਾਡਾ ਕਦੋਂ ਆਉਣਾ? ਸਿਗਰਟ।
ਠੀਕ ਹੈ।
ਹੈ।
ਉਹ ਜੋ ਲਿਆ ਤੇ
ਪਰਸੋਂ।
ਪਰਸੋਂ ਨੂੰ ਆ ਹੈ?
ਅੱਜ 19 ਹੈ।
ਕੱਲ ਨੂੰ ਆ, ਕੱਲ ਨੂੰ, ਕੱਲ ਨੂੰ।
ਅੱਛਾ, ਕੱਲ ਨੂੰ
ਚਲੋ ਅੱਜ 12 ਵਜੇ ਮੇਰਾ ਬਰਥਡੇ ਮੇਰਾ।
ਜੀ ਬਰਥਡੇ ਕਿਹਦਾ?
ਦੇਖੀ ਕਿਵੇਂ ਵਾਲ ਵੂਲ ਭਿਉਂਕੇ ਬੰਦਾ ਟਾਵਲ ਟੂਵਲ ਰੱਖ ਲਵੇ।
ਚੇਤਾ ਭੁੱਲ ਗਿਆ ਸੀ, ਚੇਤਾ ਓਏ, ਚੇਤਾ ਭੁੱਲ ਗਿਆ।
ਬਸ ਕੋਈ ਨਾ, ਵਧੀਆ ਮੈਨੂੰ ਵਧੀਆ ਲੱਗਦਾ, ਮੈਂ ਥੋੜੀ
ਓਏ, ਚੇਤਾ ਭੁੱਲ
ਐਵੇਂ ਕਹਿੰਦੇ ਆ।
ਗਿੱਲੀ ਜਿਹੀ ਹੋ ਜਾਂਦੀ।
ਗਿਆ ਸੀਗਾ ਕਿ ਕਦੋਂ ਆ।
ਨਹੀਂ, ਝੂਠ, ਦੀਦੀ ਝੂਠ ਬੋਲ ਰਿਹਾ। ਕਹਿੰਦਾ ਨਹੀਂ, ਸੰਧੂ ਸਾਹਿਬ ਕਹਿੰਦੇ ਨਹੀਂ।
ਬਸ ਹੁਣ ਮੈਂ ਬਣਾ ਕੇ ਆਈ ਆ, ਫਿਰ ਤੂੰ ਮੈਨੂੰ ਮਿੱਟੀ ਪਾਉਣੀ।
ਜਾਂ ਫੇਰ ਝੂਠ ਬੋਲੇ ਜਾਂ ਫੇਰ ਝੂਠ ਬੋਲ, ਦੋਨਾਂ ਕੋਲ ਇੱਕ ਬੋਲਾ।
ਤੁਹਾਨੂੰ ਤਾਂ ਗੱਲ ਦੱਸਾਂ, ਮੈਨੂੰ ਤਾਂ ਮਹਿੰਗਾ ਪੈ ਗਿਆ। ਇਹਨਾਂ ਦੀ ਗੇਮ ਖੇਡੀ,
ਮੇਰਾ ਭਰਾ ਨਹੀਂ ਝੂਠ ਬੋਲਦਾ।
ਮੈਂ 5-500 ਦੇ ਦੋ ਨੋਟ ਬਣਾਤੇ।
ਇਹਨਾਂ ਨੇ ਅੱਖ ਤੇ ਪੱਟੀ ਬੰਨ ਕੇ ਗੇਮ ਨਹੀਂ ਖੇਡੀ ਸੀ ਡਰਾਇੰਗ ਵਾਲੀ, ਉਹ ਮੈਨੂੰ ਮਹਿੰਗੀ ਪੈ ਗਈ।
ਤਾਲਾ ਤੋੜਤਾ ਗਾਇਸ, ਤਾਲਾ ਕਿੱਥੇ ਆ?
ਆ ਰਿਹਾ, ਆ ਰਿਹਾ, ਆ ਲੈ।
ਮੈਂ ਕਿਹਾ ਚੱਲ ਪ੍ਰਿਆ, ਅਸੀਂ ਵੀ ਗੇਮ ਖੇਡਦੇ ਆ।
ਤਾਲਾ
ਗਰਮ ਹੀ ਹਲੇ ਵੀ ਇੱਥੋਂ
ਮੈਂ ਇਹਨੂੰ ਦਿੱਤਾ ਪੇਜ ਪੈਨ, ਅੱਖਾਂ ਤੇ ਹੱਥ ਰੱਖ ਲਿਆ ਐਨ ਟਾਈਟ। ਮੈਂ ਕਿਹਾ ਚੱਲ ਤੂੰ ਹੁਣ
ਦੋ 500 ਦੇ ਨੋਟ,
ਅੱਛਾ, ਤੂੰ
ਦੇਖ ਵੀ ਨਹੀਂ
ਦੋ ਆਈਸਕ੍ਰੀਮਾਂ, ਇੱਕ ਸੂਟ,
ਉਹ ਕਰੇਂਗਾ?
ਤੇ ਤੇ 5-500 ਦੇ ਨੋਟ ਬਣਾਤੇ।
ਇੱਕ ਚੋਕਲੇਟ।
ਖੜ ਜਾ, ਖੜ।
ਬਣਾ ਦੇ।
ਹੋਰ
ਟੁੱਟ ਗਿਆ ਗਾਇਸ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਦੇਖੋ ਟੁੱਟ ਗਿਆ। ਸ਼ਾਬਾਸ਼, ਗੁੱਡ ਵਰਕ।
ਹਾਏ, ਬੰਦਾ ਕੱਟ ਰਿਹਾ।
I am so proud of you, so proud of.
ਉਹ ਅਸੀਂ ਬਣਾ ਲਈ ਵੀਡੀਓ ਪਹਿਲਾਂ ਉਹ ਵਾਲੀ।
ਕੋਈ ਨਹੀਂ, ਐਡਿਟ ਤਾਂ ਮੈਂ ਹੀ ਕਰਨੀ ਹੁੰਦੀ, ਮੈਂ ਲਾ ਦੂੰਗਾ ਐ ਕਰਕੇ।
ਉਹ ਬਣਾ।
ਤੋੜਦਾ ਗਿਆ ਦੇਖੋ, ਤੋੜਿਆ ਵੀ ਵੇਖੋ ਪੂਰਾ ਐਨ ਆਪਾਂ ਓਕੇ ਰਿਪੋਰਟ।
ਫਿਰ ਇਹ ਤਾਂ ਮੱਤੀ ਕੰਧ ਲਗਾਓ ਤੇ ਦੰਦਾਂ ਤੋੜਤਾ।
ਵਿਨੇ, ਤੁਸੀਂ ਦੱਸੋ ਕਿੰਨੇ ਤੋੜਿਆ?
ਹਾਂਜੀ ਹਾਂਜੀ, ਵੈਲ ਡਨ ਹੋ ਗਿਆ, ਬਾਪੂ ਵੱਲੋਂ ਵੀ ਵੈਲ ਡਨ ਮਿਲ ਗਈ।
ਇਹ ਨਹੀਂ ਕੀਤਾ ਵੈਲਡਨ।
ਡੈਡੀ, ਉਹ ਅਸੀਂ ਬੰਦਾ ਲੈ ਕੇ ਆਏ ਸੀ।
ਹੈਂ
ਡੈਡੀ ਤਾਂ ਵੀਰੇ ਨੂੰ ਕਹਿ ਕੇ ਵੈਲਡਨ।
ਆ ਵੀ
ਗਰਮੀ ਚ ਦਿਲ ਨਹੀਂ ਕਰਦਾ ਵਾਲ ਖੋਲਣ ਨੂੰ ਵੀ।
ਗਰਮ ਹੈ, ਗਰਮ ਹੈ, ਗਰਮ ਹੈ, ਗਰਮ ਹੈ।
ਮੈਂ ਨਹਾ ਕੇ ਆਈ, ਫਿਰ ਸੰਡੇ ਸੁਬਾਹ ਨਹਾ ਨਹੀਂ ਨਾ ਹੁੰਦਾ, ਜਾਣਾ ਹੁੰਦਾ
ਹਾਂ,
ਆ ਹੱਥ ਨਾਲ ਹੀ
ਗੁਰਦੁਆਰੇ।
ਖੋਲਣ ਨੂੰ ਦਿਲ ਨਹੀਂ ਕਰਦਾ, ਬਟ ਫਿਰ ਬਾਅਦ ਚ।
ਵੱਡੇ ਕੁੜੀ ਦਾ ਸਟੇਟ
ਪੱਕਾ
ਇੰਨਾ
ਸਟੂਟ ਕਰੂ।
ਨਾ ਚਾਬੀ ਪਤਾ
ਹੀ ਥੋੜਾ ਗਰਮ ਹੈ,
ਆ ਫਿਰ ਬਰਥਡੇ ਹੈ ਮੇਰਾ, ਮੈਂ ਵਾਲ ਵੂਲ ਸਟ੍ਰੇਟ ਕਰਨੇ ਆ।
ਕਿੱਥੇ ਡਿੱਗੀ ਆ? ਜਿੱਥੇ ਇਹਦੀ ਆਈਸਕ੍ਰੀਮ ਲਿੱਤੀ ਆ।
ਥੋੜਾ ਗਰਮ ਹੈ।
ਹੁਣ ਦੇਖਿਆ ਸ਼ਾਇਦ ਮਿਲ ਜਾਵੇ।
ਹਾਂ, ਮੈਂ ਫੜਿਆ ਹੀ ਹੋਇਆ।
ਹੈਪੀ ਬਰਥਡੇ ਵਿਸ਼ ਕਰ ਦੋ।
ਝੂਠ ਮਾਰੀ ਜਾਂਦੀ ਗਾਇਸ।
ਕਿਉਂ ਝੂਠ ਮਾਰੀ ਜਾਂਦੀ? ਮੇਰਾ 20 ਨੂੰ ਬਰਥਡੇ ਨਹੀਂ ਹੁੰਦਾ?
ਮੈਂ ਆਧਾਰ ਕਾਰਡ ਦੀ ਫੋਟੋ ਵਿਖਾਉਣਾ, ਨਾਲੇ ਆਧਾਰ ਕਾਰਡ ਵਿਖਾਉਣਾ।
ਆ ਵੇਖ, ਆ ਕੀ ਕਹਿੰਦਾ।
ਪ੍ਰੂਫ ਲੈ ਕੇ ਪ੍ਰੂਫ ਬਰਥਡੇ ਵਾਲਾ।
ਫਿਰ ਮਿਲਿਆ ਤੁਹਾਨੂੰ 5-500 ਦਾ ਨੋਟ?
ਚਲੋ, ਮੈਂ ਤੁਹਾਨੂੰ ਬਾਕੀ ਗੱਲ
ਨਹੀਂ,
ਹੋਰ ਉਹ
ਦੱਸਾਂ।
ਮੇਰਾ 20 ਅਗਸਤ ਨੂੰ ਹੁੰਦਾ ਆ ਯਾਰ, 20 ਅਗਸਤ ਨੂੰ ਹੁੰਦਾ ਆ।
ਮੇਰਾ ਤੇ ਹੁਣ ਨਹੀਂ ਮਿਲਣਾ।
ਏ
ਮੂੰਹ ਧੋਲਾ, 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 ਧੋਲਾ,
ਨਹੀਂ ਧੋਣਾ ਉਹਨੇ। ਅਰਮਾਨ ਲੱਥਾ ਮਾਰੀ ਆ।
ਧੋਲਾ, ਧੋਲਾ। ਹਾਏ ਵੇ ਗੰਦਿਆ
ਨਾ ਯਾਰ, ਤੇ ਤੂੰ ਉੱਥੇ ਹੋਰ ਟਿੰਡੇ ਲੈਣ ਨੂੰ ਕੀਤਾ ਸੀ।
ਜਵਾਕ ਨੂੰ ਐ ਥੋੜੀ ਕਦੀ ਕਰਦਾ, ਨੱਕ ਨੂੰ ਚ ਪੈ ਜਾਂਦਾ ਉਹਦੇ।
ਉਰੇ ਆਵੇ ਨਹੀਂ, ਉਰੇ ਆ, ਇੱਧਰ ਆ ਮੇਰੇ ਕੋਲ, ਇੱਧਰ ਆ।
ਜਵਾਕ ਨਾ ਆਵੇ ਤਾਂ ਕਈ ਸਿੱਖ ਠੁਮਕਾ ਮਾਰੋ ਤੇ ਗਿਆ
ਲੈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਨਾ ਵੀ ਆ ਵੇਖ ਥੱਲੇ ਚਿੱਕੜ ਕਰੀ ਜਾਂਦੇ ਹੋ।
ਠਹਿਰ ਜਾ ਤੂੰ। ਉਹਦੇ ਹੱਥ ਜਿਹੜਾ ਮੂੰਹ ਆ ਤੇਰਾ।
ਆ ਲੈ, ਛੋਲੇ ਲੈ ਲਾ।
ਭੰਨ ਤਾ ਤਾਲਾ। ਕਿੱਦਾਂ ਭੰਨਿਆ? ਚੁਟਕੀ ਚ ਐ ਕਰਕੇ।
ਪਹਿਲਾਂ ਬਹੁਤ ਮੱਥਾ ਖਪਾਈ ਕੀਤੀ ਉਹਦੇ ਨਾਲ, ਵੇਖ ਹੱਥ ਲਾਲ ਹੋ ਗਏ।
ਆ ਹੋਰ ਲੈ ਲਾ।
ਉਦੋਂ ਬਾਅਦ 'ਚ
ਆ ਫੇਰ ਖਾ ਗਿਆ ਬਦਾਮ।
ਫਿਰ ਆਪਾਂ ਸਪੈਸ਼ਲ ਜਾ ਕੇ ਲੈਣ ਤੌਰ ਤੋਂ ਬਲੇਡ, ਮਿਸਤਰੀ ਤੋਂ ਬਲੇਡ ਲੈਣ ਗਏ ਸੀ, ਪਰ ਉਹਨਾਂ ਦਾ ਵੀ ਮੈਂ ਜਾ ਕੇ ਗ੍ਰਾਈਂਡਰ ਵਾਲੀ ਵੱਢ ਆਉਣਾ, ਬਲੇਡ ਹੈ ਨਹੀਂ।
ਮਿਸਤਰੀ ਲੈਣ।
ਫਿਰ ਆਪਾਂ ਆਏ ਫਿਰ ਗ੍ਰਾਈਂਡਰ ਨਾਲ एक मिनट में।
ਕਰ ਗਈ, ਆ ਜਾ।
ਤੇ ਹੋਰ।
ਓਹੋ, ਮੈਂ ਉਲਟਾ ਕਹਿ ਦੇ ਦੇ ਮੈਨੂੰ, ਆਪ ਖਾ ਗਿਆ ਫਿਰ। ਦੇ ਮੈਨੂੰ। ਹੈ ਨਹੀਂ ਗੇ, ਨਹੀਂ ਹੈਗੇ। ਨਹੀਂ, ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਦੇ ਦੇ। ਮੈਂ ਤੇਰਾ ਜਲੂਸ ਕੱਢ ਦੇਣਾ ਵਲੌਗ 'ਚ।
ਕੱਢ।
ਤੇ ਛੋਲੇ ਦੇ ਦੇ।
ਅੱਜ ਜਲੂਸ ਹੀ ਕੱਢ।
ਗਾਏ ਰੋਟੀਆਂ ਨਹੀਂ ਦਿੰਦੇ। ਹਾਏ, ਮੈਂ ਸਵੇਰ ਦੀ ਗਈ, ਸ਼ਾਮ ਹੋਣਾ ਹੀ, ਨਾ ਮੈਨੂੰ ਕੋਈ ਰੋਟੀ, ਨਾ ਮੈਨੂੰ ਚਾਹ, ਨਾ ਪਾਣੀ। ਸਵੇਰ ਦੀਆਂ ਵੀ ਇੱਕ ਰੋਟੀ ਦਿੰਦੇ ਬਸ ਆਂਦੇ ਨੇ, ਕਹਿੰਦੇ ਤੂੰ ਮੋਟੀ ਹੋਈ ਨੇ। ਮੈਨੂੰ ਖਾਣ ਪੀਣ ਨੂੰ ਕੁਛ ਨਹੀਂ ਦਿੰਦੇ, ਮੈਂ ਭੁੱਖੀ ਮਰੀ ਪਈ ਆ। ਵੇਖੋ ਮੇਰੇ ਗੱਲਾਂ 'ਚ ਕੁਛ ਨਹੀਂ ਹੈਗਾ ਮੇਰੇ 'ਚ। ਮੈਂ ਵੇਖ ਲਓ, ਮੇਰਾ ਸਰੀਰ ਤੁਹਾਨੂੰ ਦੱਸਦਾ ਨਾ, ਮੈਨੂੰ ਖਾਣ ਪੀਣ ਨੂੰ ਕੁਛ ਨਹੀਂ ਦਿੰਦੇ। ਨਹੀਂ ਦਿੰਦੇ ਨਾ, ਕੁਛ ਨਹੀਂ ਦਿੰਦੇ ਖਾਣ ਪੀਣ ਨੂੰ। ਆ ਗਵਾਹ ਏ ਮੇਰਾ, ਮੈਨੂੰ ਮਿਹਨਤ ਤੇ ਮੇਰੀ ਰੋਟੀ ਦੇ ਦੇ, ਮੈਂ ਚੱਪਲ ਦੇ ਰੋਟੀ।
ਅੱਛਾ, ਉਹ ਦੂਜਾ ਹੈ।
ਇਹ ਐਂ ਅੱਗੋਂ ਘੁੰਮਦੀ ਉਹੀ ਹੈ।
ਹਾਂ ਹਾਂ ਹਾਂ, ਸਾਰੇ ਬੰਨੇ ਘੁੰਮਦੀ ਹੈ।
ਹਾਂ,
ਅਨਬਾਕਸਿੰਗ ਹੋ ਗਈ ਸਾਡੇ ਮੌਨਸਟਰ ਟਰੱਕ ਦੀ।
ਇੱਥੇ ਸੱਲ ਸੁੱਲ ਪਏ ਆ।
ਮੈਂ ਚਲਾਉਂ। ਇਹਨਾਂ ਨੂੰ ਦੇਖੋ, ਇਹਨਾਂ ਨੂੰ ਵੱਡੀਆਂ ਗੱਡੀਆਂ ਚਲਾਵਾ ਕੇ ਜੀ ਨਹੀਂ ਭਰਦਾ, ਛੋਟੀ ਗੱਡੀ ਚਲਾਉਣ ਦਾ ਇਹ। ਬਾਈ, ਇੱਥੇ ਖੜੋ, ਰੇਂਜ ਚੈੱਕ ਕਰੋ ਕਿੱਥੋਂ ਤੱਕ ਜਾਂਦੀ। ਇਹ ਤਾਂ ਵਾਹਵਾ ਹੀ ਗਾਂਹ ਜਾਂਦੀ। ਹੁਣ ਲਾਗੇ ਜਾ ਕੇ ਵਾਪਸ ਲੈ ਕੇ ਆਉਣੀ ਪੈਣੀ। ये बच्चे देखो गाइस, ये हैं बच्चे जिनके मुंह पे दाढ़ी है और कुत्ते भौंकने लगे हैं। ये क्या आ गया, ये क्या आ गया?
ਉਹ ਕੁੱਤਿਆਂ ਕੋਲ ਲੈ ਕੇ ਚੱਲੀਏ ਇਹਨੂੰ। ਆ ਜਾਓ, ਆ ਜਾ ਕੁੱਤੇ ਕੋਲ।
ਇਦਾਂ ਹੀ ਜਾਣ ਦੋ। ਕੁੱਤਾ ਭਜਾਊ ਮਿਸ਼ਨ ਚਾਲੂ ਹੈ। ਇਹਨੂੰ ਚਲਾਉਣਾ ਸਭ ਔਖਾ ਕੰਮ ਹੈ, ਸਮਝਣਾ ਸਭ ਔਖਾ। ਆਹ ਫਸ ਗਿਆ, ਇੱਧਰ ਕਰੋ ਜੀ, ਕਰੋ ਜੀ, ਕਰੋ।
ਗਾਇਸ, ਚੈੱਕ ਕਰੋ, ਲਾਈਟ ਸਾਡੇ ਫੇਰ ਨਹੀਂ ਹੈਗੀ, ਪਰ ਕੋਈ ਫਰਕ ਨਹੀਂ ਪੈਂਦਾ, ਕਿਵੇਂ ਮੱਖੀਆਂ ਤਰ੍ਹਾਂ ਇਕੱਠੇ ਹੋਏ ਨੇ। ਹਾਂ, ਕੀ ਕਰਦੇ ਪਏ ਵੀਰੇ ਇਹ?
ਲੂਡੋ।
ਕੀ ਕਰਦੇ ਪਏ? ਕੀ ਖੇਡਦੇ ਪਏ? ਬੋਲੋ।
ਲੁੱਡੋ, ਲਿੱਡੋ।
ਦੇਖੋ,
ਲੀਡੋ ਲੀਡੋ।
ਹੈ ਕੋਈ ਦੋ ਉਹ ਤੋਂ ਦੋ ਨਬਰਾ ਹੈ ਕਿ
ਗਰਮੀ ਨਾਲ ਕੋਈ ਮਤਲਬ ਨਹੀਂ।
ਹਾਂ।
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ? ਹਾਈ ਗਾਇਸ, ਸਤਿ ਸ਼੍ਰੀ ਅਕਾਲ।
ਤੁਸੀਂ ਹਾਂ,
Good morning pineapple.
ਤੁਸੀਂ ਸਾਡੇ ਕੋਲ ਆਏ ਹੋ, ਸਾਡੇ ਕੋਲ ਆਪਦੀ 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 ਸਾਲੀ ਨੂੰ ਮਿਲਣ ਆਏ ਹੋ।
ਹਾਂ, ਤੁਹਾਡੇ ਕੋਲ ਸਾਰੇ ਹੁਣ ਵਿਚਾਰੀ ਕੌਫੀ ਬਣਾਉਣ ਚ ਬਿਜ਼ੀ ਹੈ।
ਤੁਹਾਡੇ ਕੋਲ ਹੀ ਆ।
ਉਸ ਤੋਂ ਪਹਿਲਾਂ ਵਿਹਲੀ ਸੀ।
ਉਸ ਤੋਂ ਪਹਿਲਾਂ ਮਹਿੰਦੀ ਲਵਾ ਰਹੀ ਸੀ,
ਮੈਂ ਕਿੱਥੇ ਮਹਿੰਦੀ ਲਵਾਉਂਦੀ ਪਈ ਸੀ?
Good morning pineapple.
ਲਾ ਰਹੀ ਸੀ, ਲਾ ਰਹੀ।
ਯਾਰ, ਆ ਗੱਲ ਗਲਤ ਆ।
ਨਾ ਲਾਉਂਦੀ ਪਈ ਸੀ।
ਮੈਂ
ਇਹ ਤਾਂ ਮੈਂ ਭੁੱਲ ਹੀ ਗਿਆ ਸੀ।
ਹਾਂ, ਵੀਨੇ ਵੱਲੋਂ ਸਤਿ ਸ਼੍ਰੀ ਅਕਾਲ।
ਕੱਢ ਕੇ ਲਾ ਕੇ ਰਹਿ ਲਓ ਅੰਦਰ ਦੀ। ਮੈਨੂੰ ਨੌ ਵਜੇ ਤੱਕ।
ਲਓ ਜੀ, ਲੱਗੀ ਮਹਿੰਦੀ। ਹੁਣੇ ਕੀ ਹੋ ਰਿਹਾ? ਲੌਂਗਾਂ ਦੀ ਧੂਫ ਹੁਣ ਪਹਿਲਾਂ ਜਲਣ ਤੋਂ ਫਿਰ ਦਿੱਤੀ ਜਾਣੀ। ਜਲ ਕੇ ਜਦੋਂ ਉੱਪਰ ਹੋ ਗਿਆ ਤਾਂ ਦਿਖਾਓ ਕੈਸੀ ਲੱਗ ਰਹੀ ਹੈ। ਅੱਛੀ ਲੱਗੀ ਹੈ। ਕਿੰਨੇ ਲਾਈ ਹੈ?
ਤੁਸੀਂ।
ਠੀਕ ਹੀ ਲਾਈ ਹੈ।
ਸੋਹਣੀ ਲੱਗੀ, ਨਹੀਂ, ਬਹੁਤ ਸੋਹਣੀ ਲੱਗੀ ਹੈ।
ਠੀਕ ਹੈ, ਹੁਣੇ ਚੱਲਣਗੇ।
ਇੱਕ ਦੀ ਕੋਈ ਵੀ ਬਣਾ।
ਐ ਇੱਕ ਦੀ ਕਰ ਦੋ ਖਤਮ।
ਇੱਕ ਮਿੰਟ, ਇੱਕ ਮਿੰਟ, ਬਸ ਲਾਸਟ ਹੈ ਹੁਣ ਤਾਂ।
ਪਹਿਲਾਂ ਜਿੱਤਿਆ ਕੌਣ ਹੈ?
ਮੈਂ।
ਤੂੰ ਕਿੱਦਾਂ ਜਿੱਤਿਆ? ਪਹਿਲਾਂ ਵਾਲੇ ਚ ਕੌਣ ਜਿੱਤਿਆ?
ਮੈਂ। ਹੁਣ
ਕਿਹੜੀ ਅੰਮਾ ਜਿੱਤੀ ਹੈ? ਲੋ ਗਾਇਸ, ਗੇਮ ਖੇਲ ਖੇਲ ਕੇ ਉਦੋਂ ਦੇ ਨੇ ਆਪਣੇ ਵਿਆਹ ਨਿਆਲੇ ਕੀਤੇ ਪਏ ਨੇ, ਵਾਲੇ ਨਿਆਲੇ ਕੀਤੇ ਪਏ ਨੇ। ਜੁਨੀ ਚੱਲੇ ਨੇ, ਹਮ ਉਨਕੋ ਤੋੜ ਕੇ ਆਤੇ हैं। ਚੱਲ ਫੋਨ ਵੀ ਚਲਾਣਾ ਹੀ ਹੁੰਦਾ ਨਾ ਵੀ ਬਾਜੀ।
ਮਸਾ ਤਾਂ ਮੌਕਾ ਮਿਲਦਾ ਹੈ ਤਾਂ ਦੀਦੀ ਨਹੀਂ।
ਓਕੇ। ਹਾਂ।
ਚੱਲ ਚੰਗਾ ਵੀ।
ਓਕੇ, ਬਾਏ।
ਚੰਗਾ ਭਾਬੀ।
ਐ ਮਿਲਣ ਡਏ ਜਿਵੇਂ ਨਾ ਸਦੀਆਂ ਬਾਅਦ ਆਉਣਾ ਹੋਵੇ ਇਹਨਾਂ ਨੇ। ਬਾਏ। ਭਾਣੇ ਦੇ ਭਾਣੇ ਦੇ ਮੌਕਾ ਮਿਲਿਆ, ਮਾਰ ਜ਼ੋਰ ਦੀ ਥੱਲੇ ਮਾਰ, ਫੋਨ ਚਲਾ ਕੇ ਫੋਨ।
ਪਹਿਲਾਂ ਹੀ ਸਕਰੀਨ ਟੁੱਟੀ।
ਚਲੋ ਹੁਣ ਤੁਹਾਡੀ ਵਾਰੀ, ਛੇਤੀ ਆ ਜਾਓ, ਛੇਤੀ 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 ਆ ਜਾਓ, ਛੇਤੀ।